ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਮਾਡਲ ਟਾਊਨ ਦੇ ਵਿੱਚ ਔਰ ਇੱਕ ਐਸੇ ਇੰਸਟੀਚਿਊਟ ਦੇ ਵਿੱਚ ਜਿਹੜਾ ਕਿ ਕਾਫੀ ਪ੍ਰਸਿੱਧ ਆ ਔਰ ਇੱਥੇ ਦਾ ਦੱਸ ਦਈਏ ਕਿ ਕਾਫੀ ਬੱਚੇ ਕਿ ਅੱਵਲ ਨੰਬਰ ਦੇ ਵਿੱਚ 100 ਵਿੱਚੋਂ 100% ਨੰਬਰ ਲੈ ਕੇ ਬੱਚੇ ਪਾਸ ਹੋਏ ਨੇ। ਆਪਾਂ ਗੱਲਬਾਤ ਕਰਦੇ ਹਾਂ, ਸਾਡਾ ਮੌਜੂਦ ਨੇ ਸਰ ਵੀਰ ਇੰਦਰਜੀਤ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੇ ਇੰਸਟੀਚਿਊਟ ਦਾ ਨਾਮ ਦੱਸੋ, ਕੀ ਹੈ ਤੁਹਾਡਾ?
ਜੀ, ਸਾਡੇ ਇੰਸਟੀਚਿਊਟ ਦਾ ਨਾਮ ਹੈ ਜੀ ਜ਼ੈਨਿਥ ਇੰਸਟੀਚਿਊਟ ਆਫ ਮੈਥੇਮੈਟਿਕਸ। ਇਹ ਇੰਸਟੀਚਿਊਟ ਕਲਾਸ 10th ਤੱਕ ਦੇ ਬੱਚਿਆਂ ਲਈ ਮੈਥ, ਸਾਇੰਸ, ਇੰਗਲਿਸ਼ ਔਰ ਐਸਐਸਟੀ ਲਈ ਜਾਣਿਆ ਜਾਂਦਾ ਹੈ ਔਰ ਪਲੱਸ 1, ਪਲੱਸ 2 ਦੇ ਬੱਚਿਆਂ ਦੇ ਲਈ ਜਿਹੜਾ ਮੈਥੇਮੈਟਿਕਸ ਮੇਜਰ ਸਬਜੈਕਟ ਹੈ ਤੇ ਨਾਲ ਸਾਡੇ ਬੱਚੇ, ਇੱਕ ਸਾਡਾ ਹੋਰ ਸੈਂਟਰ VWT ਦੇ ਨਾਂ ਤੋਂ ਵੀ ਹੈ, ਜਿੱਥੇ ਉਹ ਬੱਚੇ ਇਕਨੋਮਿਕਸ, ਅਕਾਊਂਟਿੰਗ ਉਹਨਾਂ ਦੀ ਤਿਆਰੀ ਕਰਦੇ ਨੇ।
ਸਰ, ਪਹਿਲਾਂ ਤਾਂ ਆਪਾਂ ਸਟਾਰਟਿੰਗ ਤੇ ਚੱਲਦੇ ਹਾਂ। ਇਸ ਇੰਸਟੀਚਿਊਟ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ ਹੈ ਸਰ?
ਸਰ, ਇਸ ਇੰਸਟੀਚਿਊਟ ਦੀ ਸ਼ੁਰੂਆਤ ਪ੍ਰੋਫੈਸ਼ਨਲੀ ਮੈਂ ਕਹਾਂ ਤਾਂ 2013 ਚ ਹੋਈ ਹੈ ਜੀ, ਬਟ ਮੈਂ ਜੋ ਪੜ੍ਹਾਉਣਾ ਸ਼ੁਰੂ ਕੀਤਾ ਹੋਇਆ ਉਹ 2005 ਤੋਂ ਹੈ ਜੀ। 2013 ਤੋਂ ਬਾਅਦ ਇਸ ਨੂੰ ਨਾਮ ਦਿੱਤਾ ਗਿਆ ਜ਼ੈਨਿਥ ਇੰਸਟੀਚਿਊਟ। Then ਉਸ ਤੋਂ ਬਾਅਦ ਅਸੀਂ ਪ੍ਰੋਫੈਸ਼ਨਲੀ ਜਿਹੜੇ ਮੈਥੇਮੈਟਿਕਸ ਦੇ ਕੋਰਸ, ਸਾਇੰਸ ਦੇ ਕੋਰਸ, ਫਿਰ ਲੇਟਰ ਔਨ ਇੰਗਲਿਸ਼ ਐਸਐਸਟੀ ਦੇ ਕੋਰਸ ਰੱਖੇ, ਟੀਚਰਸ ਰੱਖੇ, ਟੀਚਰਸ ਬਹੁਤ ਪ੍ਰੋਫੈਸ਼ਨਲ ਹਾਇਰ ਕੀਤੇ, ਜਿਹੜੇ ਰੈਗੂਲਰ ਤੁਸੀਂ ਸਮਝ ਸਕਦੇ ਹੋ ਕਿ ਆਪਣੀ ਫੀਲਡ ਦੇ ਵਿੱਚ ਮਾਸਟਰਸ ਨੇ, ਐਕਸਪੀਰੀਅੰਸਡ ਟੀਚਰਸ ਐਡ ਹੋਏ ਸਾਡੇ ਨਾਲ ਐਂਡ ਹੌਲੀ ਹੌਲੀ ਇਹ ਜਿਹੜਾ ਇੰਸਟੀਚਿਊਟ ਹੈ ਆਪਣੇ ਚਾਰੋਂ ਸਬਜੈਕਟਸ ਲਈ ਜਾਣਿਆ ਗਿਆ, ਮੈਥ, ਸਾਇੰਸ, ਇੰਗਲਿਸ਼ ਔਰ ਐਸਐਸਟੀ ਦੇ ਲਈ।
ਪਹਿਚਾਣ ਕਿੱਥੇ ਮਿਲੀ ਤੁਹਾਨੂੰ?
ਪਹਿਲੀ ਪਹਿਚਾਣ ਮਿਲੀ ਹੈ ਜੀ 2015 ਦੇ ਵਿੱਚ, ਜਦੋਂ ਸਿਟੀ ਟੌਪਰ ਸਾਡਾ ਨਿਕਲਿਆ ਜੀ ਤੇ ਦਿਵਾਂਸ਼ ਅਗਰਵਾਲ ਬੱਚਾ ਹੁੰਦਾ ਸੀਗਾ ਜੀ। ਤੇ then ਉਸ ਤੋਂ ਬਾਅਦ ਹਰ ਸਾਲ ਸਾਡੇ ਜਿਹੜੇ ਰਿਜ਼ਲਟਸ, ਚਾਹੇ ਮੈਥਸ, ਚਾਹੇ ਸਾਇੰਸ, ਚਾਹੇ ਇੰਗਲਿਸ਼, ਐਸਐਸਟੀ, ਡੇ ਬਾਈ ਡੇ ਉਹ ਇੰਪਰੂਵ ਹੁੰਦੇ ਰਹੇ। ਐਂਡ the best part, ਸਾਡੇ ਨਾਲ ਜਿਹੜੇ ਸਕੂਲਸ, ਬਹੁਤ ਅੱਛੇ ਸਕੂਲਸ ਹੈ ਲੁਧਿਆਣਾ ਦੇ, ਉਹਨਾਂ ਦੇ ਬੱਚੇ ਜੁੜੇ। ਸਾਡੇ ਕੋਲ ਸਭ ਤੋਂ ਵੱਧ ਬੱਚੇ ਆ ਜੀ BCM Arya Shastri Nagar ਦੇ, ਦਿੱਲੀ ਪਬਲਿਕ ਸਕੂਲ ਦੇ, ਸਰਾਭਾ ਨਗਰ ਕਨਵੈਂਟ ਦੇ ਔਰ DAV ਦੇ। ਤੋਂ ਸਾਰੇ ਅੱਛੇ ਸਕੂਲਾਂ ਦੇ ਬੱਚੇ ਔਰ ਸਾਡੇ ਕੋਲ ਜ਼ਿਆਦਾਤਰ ਉਹ ਬੱਚੇ ਆਏ ਜਿਹੜੇ ਬਹੁਤ ਜ਼ਿਆਦਾ ਉਹਨਾਂ ਨੂੰ ਪਤਾ ਸੀ ਅਸੀਂ ਰਿਜ਼ਲਟ ਲਿਆਉਣਾ। ਦੇਖੋ, ਟਿਊਸ਼ਨ ਸੈਂਟਰਸ ਬੜੇ ਹੈ, ਕਈ ਟਿਊਸ਼ਨ ਸੈਂਟਰਸ ਤੇ ਬੱਚਾ ਇਹ ਸੋਚ ਕੇ ਜਾਂਦਾ ਅਸੀਂ ਪੜ੍ਹਨਾ ਨਹੀਂ, ਅਸੀਂ ਸਿਰਫ ਪੇਰੈਂਟਸ ਨੂੰ ਖਾਣਾ ਪੂਰਤੀ ਜਾਂ ਇੰਜੋਏ ਕਰਨ ਜਾਣਾ ਹੈ।
ਮਸਤੀ।
ਪਰ ਸਾਡੇ ਕੋਲ ਪਹਿਲਾਂ ਹੀ ਬੱਚਾ ਉਹ ਸੋਚ ਕੇ ਆਉਂਦਾ ਹੈ ਕਿ ਅਸੀਂ ਪੜ੍ਹਨ ਜਾਣਾ ਹੈ। ਮਤਲਬ ਇੱਕ ਜਿਹੜਾ ਬੱਚਾ ਪੜ੍ਹਨ ਦੀ ਨੀਅਤ ਨਹੀਂ ਰੱਖ ਰਿਹਾ, ਉਹ ਬੱਚੇ ਨੂੰ ਪਹਿਲਾਂ ਹੀ ਪਤਾ ਕਿ ਅਸੀਂ ਇੱਥੇ ਨਹੀਂ ਆਉਣਾ, ਕਿਉਂਕਿ ਇੱਥੇ ਤਾਂ ਕੰਮ ਕਰਾਇਆ ਜਾਣਾ ਹੈ। ਸਾਡਾ ਇੱਕ ਬਹੁਤ ਫੇਮਸ ਕੋਟ ਹੈ ਜੀ, ਅਸੀਂ 365 ਦਿਨ ਹੋਮਵਰਕ ਜਿਹੜਾ ਦੇਈਦਾ ਹੈ।
ਠੀਕ ਹੈ ਜੀ।
ਮਤਲਬ ਬੱਚਿਆਂ ਦੇ ਐਗਜ਼ਾਮ ਤੱਕ ਚੱਲ ਰਹੇ ਹੁੰਦੇ ਤਾਂ ਵੀ ਭਾਵੇਂ 20 ਕੁਐਸਚਨ ਹੀ ਹੋਮਵਰਕ ਹੋਵੇ, ਪਰ ਉਹ ਮਿਲਣਾ ਹੈ। ਤੇ ਉਸ ਕਰਕੇ ਬੱਚਿਆਂ ਨੂੰ ਫਿਰ ਪੜ੍ਹਨਾ ਪੈਂਦਾ।
ਠੀਕ ਹੈ ਜੀ। ਤੇ ਲੁਧਿਆਣੇ ਦੇ ਵਿੱਚ ਸਰ ਆਪਣੀ ਕਿੰਨੀਆਂ ਬ੍ਰਾਂਚਾਂ ਔਰ ਇਸੇ ਜ਼ੈਨਿਥ ਦੇ ਨਾਮ ਤੇ ਹੀ ਹੈ?
ਹਾਂਜੀ, ਸਾਡੀ ਦੋ ਬ੍ਰਾਂਚਿਸ ਹੈ ਜੀ ਲੁਧਿਆਣੇ ਦੇ ਵਿੱਚ। ਪਹਿਲੀ ਬ੍ਰਾਂਚ ਜਿੱਥੇ ਤੁਸੀਂ ਬੈਠੇ ਹੋ, ਇੱਥੋਂ ਹੀ ਜ਼ੈਨਿਥ ਸਟਾਰਟ ਹੋਇਆ ਜੀ, ਤੇ ਮਾਡਲ ਗ੍ਰਾਮ ਦੀ ਬ੍ਰਾਂਚ ਕਹਿੰਦੇ ਇਹਨੂੰ। ਦੂਸਰੀ ਬ੍ਰਾਂਚ ਹੈ ਜੀ model town extension tuition market ਦੇ ਕੋਲ ਸੀ ਬਲਾਕ ਦੇ ਵਿੱਚ। ਉਹ ਸਾਡੇ ਬਹੁਤ ਇੱਕ ਕਲੋਜ਼ ਐਸੋਸੀਏਟ ਨੇ ਜੀ, ਟੀਚਰ ਨੇ, ਇਕਨੋਮਿਕਸ ਦੇ ਲੁਧਿਆਣੇ ਦੇ ਨੰਬਰ 1 ਟੀਚਰ ਨੇ ਜੀ, ਵਿਪੁਲ ਸਰ। ਉਹਨਾਂ ਦੇ ਨਾਲ ਮਿਲ ਕੇ ਅਸੀਂ ਬ੍ਰਾਂਚ ਸ਼ੁਰੂ ਕੀਤੀ ਹੈ 2 ਸਾਲ ਪਹਿਲਾਂ ਜੀ।
ਠੀਕ ਹੈ ਜੀ।
ਪਲੱਸ 1 ਪਲੱਸ 2 ਉੱਥੇ ਕਰਦੇ ਆ।
ਓਕੇ ਸਰ, ਅੱਵਲ ਨੰਬਰ ਦੇ ਬੱਚੇ ਇਸ ਟਾਈਮ ਪਾਸ ਹੋਏ ਨੇ, ਠੀਕ ਹੈ ਜੀ, ਤੇ ਕਿੰਨੇ ਬੱਚੇ ਨੇ ਟੋਟਲ ਜਿਹੜੇ ਪਾਸ ਹੋਏ ਨੇ ਔਰ 100 ਵਿੱਚੋਂ 100%?
ਸਰ, ਸਾਡੇ ਕੋਲ, ਅਸੀਂ ਨਾ ਪਹਿਲਾਂ ਇੱਕ ਤੁਹਾਨੂੰ ਬੜਾ ਕਲੀਅਰ ਦੱਸ ਦਈਏ, ਅਸੀਂ ਨਾ ਬਹੁਤ ਜ਼ਿਆਦਾ ਰਸ਼ ਨਹੀਂ ਕਰਦੇ ਜੀ ਬੈਚਿਸ ਦਾ। ਮਤਲਬ ਕਈ ਹੁੰਦੇ ਆ ਨਾ ਜੀ 70 70 ਬੱਚੇ ਬਿਠਾ ਲਏ ਤੇ ਪੜ੍ਹਾ ਵਿੱਚੋਂ 10 ਨੂੰ ਰਹੇ ਆ ਜਾਂ ਪੜ੍ਹਾ ਹੀ ਨਹੀਂ ਪਾ ਰਹੇ। ਅਸੀਂ ਰੱਖੀਦਾ ਜੀ 30 ਬੱਚਿਆਂ ਦਾ ਬੈਚ। ਲਾਸਟ ਈਅਰ 30 ਦੇ ਅਸੀਂ ਵੇਟੇਜ ਇੱਕ ਰੱਖੀ ਹੋਈ ਹੈ ਕਿ 30 ਦੇ 35 ਤੋਂ ਵੱਧ ਨਹੀਂ ਕਰਨੇ। ਕੋਈ ਨੋਨ ਦੇ ਆ ਗਏ, ਸਿਫਾਰਸ਼ੀ ਆ ਗਏ, ਜਿੱਥੇ ਮਨਾ ਨਹੀਂ ਕਰ ਹੁੰਦਾ, ਜਾਂ ਕੋਈ ਬਹੁਤ ਐਕਸੀਲੈਂਟ ਬੱਚਾ ਆ ਗਿਆ। ਤੇ ਲਾਸਟ ਈਅਰ 32 ਸਟੂਡੈਂਟ ਸੀ ਜੀ ਸਾਡੇ ਕੋਲ 10th class ਦੇ ਵਿੱਚ। ਉਸ 32 ਦੇ ਵਿੱਚੋਂ ਜੀ 26 ਦੇ 90% ਪਲੱਸ ਆਏ ਆ।
90%?
90% ਪਲੱਸ।
ਠੀਕ ਹੈ ਜੀ।
ਤੇ ਆਪਣੇ ਆਪ 'ਚ ਹੀ ਬਹੁਤ ਵੱਡੀ ਅਚੀਵਮੈਂਟ ਹੈ। ਦੋ ਬੱਚਿਆਂ ਦੇ ਮੈਥਸ ਚੋਂ 100 ਨੇ, ਦੋ ਦੇ ਇੰਗਲਿਸ਼ ਚੋਂ ਨੇ ਜੀ।
100 ਵਿੱਚੋਂ 100?
100 ਵਿੱਚੋਂ 100 ਫੁੱਲ ਮਾਰਕਸ ਹੈ ਜੀ।
ਬਾਤ ਹੈ।
ਤੇ ਇੱਕ ਦੇ ਸਾਇੰਸ ਚੋਂ 100 ਨੇ ਜੀ।
ਠੀਕ ਹੈ ਜੀ।
ਤੇ 99 ਅਗਰ ਮੈਂ ਚਾਰੋਂ ਸਬਜੈਕਟਸ ਦੇ ਕੰਬਾਈਨ ਕਰਕੇ ਦੇਖਾਂ ਤੇ ਸ਼ਾਇਦ ਮੋਰ ਦੈਨ 15 ਤੋਂ 16 ਬੱਚੇ ਨੇ ਜੀ ਜਿਨ੍ਹਾਂ ਨੇ 99 ਮਾਰਕਸ ਵੀ ਲਏ ਆ, ਤੇ ਇਕੱਲੇ ਮੈਥ ਚੋਂ ਹੀ 6 ਬੱਚਿਆਂ ਦੇ 99 ਨੇ।
ਠੀਕ ਹੈ ਜੀ। ਤੇ ਸਰ, ਦੂਸਰੀ ਬ੍ਰਾਂਚ ਵਿੱਚ ਕਿਹੜੇ ਕਿਹੜੇ ਸਬਜੈਕਟ?
ਉਹਦੇ ਵਿੱਚ ਸਾਡੇ ਕੋਲ ਜੀ ਮੈਥਸ ਹੈ ਜੀ, maths, medical, non medical, sorry, non medical, commerce ਔਰ ਹਿਊਮੈਨਿਟੀਜ਼ ਦਾ। ਉਹਦੇ ਸੀਯੂਈਟੀ ਦੀ ਤਿਆਰੀ ਕਰਾਈ ਜਾਂਦੀ ਹੈ ਮੈਥਸ ਦੇ ਕੇਸ ਤੇ। Then ਜਿਹੜੇ ਮੈਂ ਤੁਹਾਨੂੰ ਦੱਸਿਆ, ਵਿਪੁਲ ਜੀ ਸਾਡੇ ਨਾਲ ਐਸੋਸੀਏਟਿਡ ਨੇ, ਸਾਡੇ ਬਹੁਤ ਅੱਛੇ ਬ੍ਰਦਰ ਨੇ ਜੀ, ਤੇ ਉਹਨਾਂ ਦੇ ਕੋਲ ਇਕਨੋਮਿਕਸ ਮੇਨ ਸਬਜੈਕਟ ਹੈ ਜੀ। ਨਾਲ ਅਸੀਂ ਬੱਚਿਆਂ ਨੂੰ ਜਿਹੜਾ ਕਾਮਰਸ ਦਾ ਸੀਯੂਈਟੀ ਪ੍ਰੋਗਰਾਮ ਹੈ, ਜਿਵੇਂ ਸਾਡਾ ਨਾਨ ਮੈਡੀਕਲ ਦਾ ਜੇਈ ਪ੍ਰੋਗਰਾਮ ਹੈ, ਜੇਈ ਦੀ ਤਿਆਰੀ ਵੀ ਕਰਾਉਂਦੇ ਆ, ਤੇ ਜੇਈ ਦੇ ਨਾਲ ਨਾਲ ਜੋ ਲੁਧਿਆਣੇ 'ਚ ਬਹੁਤ ਘੱਟ ਟੀਚਰ ਮੈਥਸ ਨੂੰ ਲੈ ਕੇ ਸੀਯੂਈਟੀ ਦੀ ਤਿਆਰੀ ਕਰਾਉਂਦੇ ਆ, ਅਸੀਂ ਉਹ ਵੀ ਤਿਆਰੀ ਕਰਾਉਂਦੇ ਆ।
ਸਰ, 30 ਤੋਂ 32 ਬੱਚੇ ਤੁਹਾਡੇ ਕੋਲ ਇਸ ਵਕਤ ਪੜ੍ਹਦੇ?
10th ਦੇ ਸੀ।
ਠੀਕ ਹੈ ਜੀ।
ਪਲੱਸ 1 ਪਲੱਸ 2 ਚ ਵੱਧ ਹੁੰਦੇ ਆ ਜੀ, ਉਹਦੇ 'ਚ 50 50 ਦਾ ਬੈਚ ਹੁੰਦਾ।
ਤੇ ਸਰ, ਤੁਸੀਂ ਇਕੱਲੇ ਹੀ ਪੜ੍ਹਾਉਂਦੇ ਹੋ ਕਿ ਨਾਲ ਕੋਈ ਟੀਚਰ ਵਗੈਰਾ ਵੀ ਤੁਹਾਡੇ?
ਨਹੀਂ ਜੀ, ਸਾਡੇ ਕੋਲ ਇਸ ਬ੍ਰਾਂਚ ਦੇ ਵਿੱਚ ਜੀ ਚਾਰ ਟੀਚਰਸ ਹੋਰ ਨੇ, ਤਿੰਨ ਅਸਿਸਟੈਂਟ ਹੈ। ਸਾਡੀ ਪੂਰੀ ਟੀਮ ਹੈ ਜੀ ਜਿਹੜੀ ਅੱਠ ਬੰਦਿਆਂ ਦੀ ਕੰਮ ਕਰ ਰਹੀ ਹੈ ਇਸ ਤੇ, ਜਿਹਦੇ ਵਿੱਚ ਹਰ ਟੀਚਰ ਜਿਹੜਾ ਹੈ ਮਾਸਟਰਸ ਮਿਨੀਮਮ ਰਿਕੁਆਇਰਮੈਂਟ ਤੇ ਹੁੰਦਾ ਜੀ। ਮਤਲਬ ਉਹਨਾਂ ਦੀ ਐਮਐਸਸੀ, ਜਿਵੇਂ ਮੇਰੀ ਐਮਐਸਸੀ ਮੈਥਸ, ਐਮਬੀਏ ਕੀਤੀ ਹੋਈ ਹੈ, ਡਬਲ ਮਾਸਟਰਸ ਹੈ, ਪੀਐਚਡੀ ਕਰ ਰਹੇ ਆ ਜੀ। ਸਿਮਿਲਰਲੀ ਸਾਡੇ ਜਿਹੜੇ ਦੂਸਰੇ ਟੀਚਰਸ ਨੇ, ਸਾਇੰਸ ਦੇ ਟੀਚਰ ਹੈ, ਐਮਐਸਸੀ ਬੋਟਨੀ ਨੇ ਜੀ, ਠੀਕ ਹੈ, ਆਲਰੇਡੀ ਉਹਨਾਂ ਨੂੰ 9 ਸਾਲ ਦਾ ਐਕਸਪੀਰੀਅੰਸ ਹੈ।
English teacher MA English honours ਨੇ ਜੀ। ਤਾਂ ਅਸੀਂ ਸਾਰੇ ਟੀਚਰ ਉਸ ਤਰ੍ਹਾਂ ਦੇ ਹੀ ਐਡ ਕਰਦੇ ਹਾਂ ਜਿਹੜੇ ਆਲਰੇਡੀ ਆਪਣੀ ਫੀਲਡ 'ਚ ਮਾਸਟਰ ਨੇ।
ਕਿੰਨੇ ਕੁ ਮਾਣ ਮਹਿਸੂਸ ਕਰਦੇ ਆ, ਪ੍ਰਾਊਡ ਮਹਿਸੂਸ ਕਰਦੇ ਆ ਜਿਹੜੇ ਬੱਚੇ ਯਾਨੀ ਕਿ 100 ਵਿੱਚੋਂ 100% ਨੰਬਰ ਲੈ ਕੇ ਆਏ ਨੇ, 99 99%?
ਦੇਖੋ, ਮਾਣ ਮਾਣ ਸਰ, ਪਰਮਾਤਮਾ ਨੇ ਬਹੁਤ ਮਾਣ ਬਖਸ਼ਿਆ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਪਰਮਾਤਮਾ ਦਾ, ਆਪਣੀ ਫੈਮਿਲੀ ਦਾ, ਆਪਣੀ ਵਾਈਫ ਦਾ ਕਰਦਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਸਪੋਰਟ ਕੀਤਾ ਹੈ। ਫਿਰ ਉਹ ਪੇਰੈਂਟਸ ਦਾ ਤੇ ਬੱਚਿਆਂ ਦਾ ਜਿਨ੍ਹਾਂ ਨੇ ਸਾਨੂੰ ਟਰਸਟ ਕੀਤਾ ਹੈ। ਸਭ ਤੋਂ ਵੱਡੀ ਗੱਲ ਹੈ ਜੀ, ਬਹੁਤ ਸਾਰੇ ਪੇਰੈਂਟਸ ਜਿਹੜੇ ਆ, ਮੈਂ ਹਮੇਸ਼ਾ ਬੱਚੇ ਉਹਨਾਂ ਦੇ ਕੋਲ ਕਹਿੰਦਾ, ਕੱਲਾ ਮੈਂ ਕੁਝ ਨਹੀਂ ਕਰ ਸਕਦਾ ਤੇ ਕਹਿੰਦੇ ਤੁਸੀਂ ਵੀ ਕੁਝ ਨਹੀਂ ਕਰ ਸਕਦੇ। ਸਾਨੂੰ ਇੱਕ ਟੀਮ ਨਾਲ ਕੰਮ ਕਰਨਾ ਪੈਂਦਾ ਤੇ ਉਹ ਟੀਮ ਨਾਲ ਕੰਮ ਕਰਾਂਗੇ ਤਾਂ ਰਿਜ਼ਲਟ ਆਪਣੇ ਆਪ ਆਉਣਗੇ। ਫਿਰ ਦੂਜੀ ਚੀਜ਼ ਹੈ ਕਿ ਪੇਰੈਂਟਸ ਸਾਡੇ ਤੇ ਟਰਸਟ ਕਰਦੇ ਆ ਜੀ। ਅਸੀਂ ਕਈ ਵਾਰ ਇੱਕ 10th ਤੇ ਪਲੱਸ 2 ਨਾਲ ਹੁੰਦਾ ਕਿ ਸਾਡੇ ਬੜੇ ਲੇਟ ਬੈਚਿਸ ਵੀ ਚੱਲਦੇ ਆ ਤੇ ਉਹ ਬੈਚਿਸ ਪੇਰੈਂਟਸ ਭੇਜਦੇ ਨੇ, ਉਹਨਾਂ ਨੂੰ ਟਰਸਟ ਹੈ ਸਾਡੇ ਤੇ। ਸਾਡੇ ਪੂਰੀ ਹਰ ਬਿਲਡਿੰਗ ਦੇ ਹਰ ਕਾਰਨਰ ਤੇ ਸਰਵੇਲੈਂਸ ਕੈਮਰਾਜ਼ ਲੱਗੇ ਹੋਏ ਨੇ ਕਿ ਕੋਈ ਦਿੱਕਤ ਨਾ ਹੋਵੇ। ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜੀ, ਮਤਲਬ ਨਿੱਕੇ ਜਿਹੇ ਏਰੀਆਜ਼ ਦੇ ਵਿੱਚ ਬੱਚਿਆਂ ਨੂੰ ਇੱਕ ਇੱਕ ਰੂਮ 'ਚ ਦੋ ਦੋ ਏਸੀਜ਼ ਫੈਸਿਲਿਟੀਜ਼ ਦੇ ਰੱਖੀ ਹੈ। ਇੱਕ ਰੂਮ ਦੇ ਵਿੱਚ ਹੀ 8-8, 9-9 ਲਾਈਟਸ ਲਗਾਈਆਂ। ਉਹ ਸਿਰਫ ਇਹ ਹੈ ਕਿ ਮੇਰਾ ਬੱਚਾ, ਉਹਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇ, ਉਹਨੂੰ ਪੜ੍ਹਾਈ ਵਿੱਚ ਦਿੱਕਤ ਨਾ ਆਵੇ। ਮੇਰੇ ਕੋਲ ਇਹ ਵੀ ਬਹੁਤ ਸਾਰੇ ਬੱਚੇ ਆ ਜੀ ਜਿਹੜੇ ਕਹਿੰਦੇ ਘਰ ਸਾਡੇ ਤੋਂ ਪੜ੍ਹਿਆ ਨਹੀਂ ਜਾਂਦਾ ਜੀ, ਅਸੀਂ ਸੈਲਫ ਸਟੱਡੀ ਵੀ ਇੱਥੇ ਆ ਕੇ ਕਰਨੀ ਹੈ, ਤੇ ਅਸੀਂ ਉਹ ਵੀ ਫੈਸਿਲਿਟੀ ਤੱਕ ਬੱਚਿਆਂ ਨੂੰ ਦਿੰਦੇ ਹਾਂ।
ਬੱਚਿਆਂ ਦੇ ਮਾਪਿਓ ਕਿਸ ਤਰ੍ਹਾਂ ਆ ਕੇ ਮਿਲੇ ਤੁਹਾਨੂੰ?
ਮੈਂ ਦੱਸ ਨਹੀਂ ਸਕਦਾ ਜੀ, ਮੇਰੇ ਹਿਸਾਬ ਨਾਲ ਕੱਲ੍ਹ ਕੱਲ੍ਹ ਦੇ ਦਿਨ ਜੀ ਮੋਰ ਦੈਨ 25 ਤੋਂ 30 ਮਿਠਾਈ ਦੇ ਡੱਬੇ ਸੀਗੇ ਜੀ।
ਗਲਾ ਵੀ ਬੈਠਾ ਲੱਗਦਾ।
ਗਲਾ ਪੂਰਾ ਬੈਠਾ ਹੋਇਆ ਸਾਡਾ ਬੋਲ ਬੋਲ। ਉਹ ਤਾਂ ਚਲੋ ਸਾਡੇ ਟੀਚਰਸ ਦਾ ਪੂਰਾ ਸਾਲ ਹੀ ਬੈਠਿਆ ਰਹਿਣ ਵਾਲੀ ਗੱਲ ਹੈ ਜੀ, ਬਟ ਇਹ ਹੈ ਕਿ ਮੈਂ ਕਹਿ ਸਕਦਾ ਕਿ ਪੇਰੈਂਟਸ ਬਹੁਤ ਮਾਣ ਕਰਦੇ ਆ। ਅਸੀਂ ਹਮੇਸ਼ਾ ਉਹਨਾਂ ਨੂੰ ਕਹਿੰਦੇ ਆ, ਸਾਨੂੰ ਕੁਝ ਨਹੀਂ ਚਾਹੀਦਾ, ਸਿਰਫ ਤੁਹਾਡਾ ਇੱਕ ਰਿਸਪੈਕਟ ਚਾਹੀਦੀ ਹੈ ਜੀ। ਔਰ ਤੁਹਾਨੂੰ ਮਜ਼ੇ ਦੀ ਗੱਲ ਦੱਸੀਏ, ਅਸੀਂ ਕੋਈ ਅੱਜ ਤੱਕ ਪਿਛਲੇ ਬਹੁਤ ਪਹਿਲਾਂ ਐਡਵਰਟੀਜ਼ਮੈਂਟ ਕਰਦੇ ਰਹੇ ਹਾਂ, ਬੈਨਰਸ ਲਗਵਾਉਂਦੇ ਰਹੇ ਹਾਂ। ਪਿਛਲੇ ਤਕਰੀਬਨ 6 ਤੋਂ 7 ਸਾਲ ਤੋਂ ਅਸੀਂ ਇੱਕ ਬੈਨਰ ਤੱਕ ਨਹੀਂ ਲਗਵਾਇਆ। ਇਹ ਸਿਰਫ ਸਾਡੇ ਮਾਣਯੋਗ ਜਿਹੜੇ ਪੇਰੈਂਟਸ ਨੇ ਜੀ, ਉਹਨਾਂ ਨੇ ਆਪਣੇ ਅੱਗੋਂ ਰਿਸ਼ਤੇਦਾਰਾਂ ਨੂੰ, ਪੜੋਸੀਆਂ ਨੂੰ, ਕਿੱਟੀ ਮੈਂਬਰਸ ਨੂੰ ਰੈਫਰੈਂਸ ਦੇ ਦੇ ਕੇ ਹੀ ਸਾਡੇ ਬੈਚਸ ਫਿਲ ਕੀਤੇ।
ਹਾਂ, ਰੈਫਰੈਂਸ। ਠੀਕ ਹੈ ਸਰ, ਲਾਸਟ ਵਿੱਚ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ, ਕੀ ਦੇਣਾ ਚਾਹੋਗੇ?
ਇੱਕੋ ਮੈਸੇਜ ਹੈ ਜੀ, ਬੱਚਿਆਂ ਨੂੰ ਹਮੇਸ਼ਾ ਪੇਰੈਂਟਸ ਆਪਣੀ ਨਿਗਰਾਨੀ 'ਚ ਰੱਖਣ, ਉਹਨਾਂ ਨੂੰ ਉਹਨਾਂ ਦੇ ਗੋਲਸ ਦੱਸਣ, ਜਿੱਥੇ ਅੱਜ ਦਾ ਪੇਰੈਂਟਸ ਮਾਰ ਖਾ ਰਿਹਾ। ਤੀਸਰਾ ਜੋ ਮੈਂ ਸਭ ਤੋਂ ਇੰਪੋਰਟੈਂਟ ਕਹਿਣਾ ਜੀ, ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ। ਉਹ ਇੱਕ ਇਦਾਂ ਦੀ ਚੀਜ਼ ਹੈ ਜਿਹੜਾ ਡੇ ਬਾਈ ਡੇ ਬੱਚਿਆਂ ਨੂੰ ਨੈਗੇਟਿਵ ਬਣਾ ਰਹੀ ਹੈ ਟੁਵਰਡਸ ਲਾਈਫ। ਠੀਕ ਹੈ, ਅੱਜ ਅਸੀਂ ਦੇਖਦੇ ਹਾਂ ਯੂਰਪ ਦੇ ਕਈ ਦੇਸ਼ਾਂ ਨੇ ਬੱਚਿਆਂ ਨੂੰ ਸੋਸ਼ਲ ਮੀਡੀਆ ਜਾਂ ਫੋਨ ਹੀ ਬੈਨ ਕਰ ਦਿੱਤੇ ਗਏ। ਤੇ ਸਾਨੂੰ ਦੇਖੋ, ਇੰਡੀਆ ਦੀ ਗਵਰਨਮੈਂਟ ਇੰਨੇ ਸਟ੍ਰਿਕਟ ਡਿਸੀਜਨ ਨਹੀਂ ਲੈ ਸਕਦੀ, ਪਰ ਸਾਨੂੰ ਪੇਰੈਂਟਸ ਨੂੰ ਡਿਸੀਜਨ ਲੈਣੇ ਪੈਣਗੇ। ਜੇ ਬੱਚੇ ਨੂੰ ਦੇਣਾ ਵੀ ਹੈ ਤਾਂ ਨੋਕੀਆ ਬਟਨ ਵਾਲਾ ਫੋਨ ਦੇ ਦਿਓ ਤਾਂ ਕਿ ਬੱਚਾ ਉਹਦਾ ਮਿਸਯੂਜ਼ ਨਾ ਕਰੇ।
ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਸਰ, ਛੋਟਾ ਜਿਹਾ ਬੱਚਾ ਰੋਟੀ ਵੀ ਮੈਂ ਦੇਖਿਆ ਨਾਲ ਚਾਹੀਦੀ ਹੈ।
ਰੋਟੀ ਵੀ ਉਹਨੂੰ ਫੋਨ ਨਾਲ ਚਾਹੀਦੀ ਹੈ ਜੀ। ਤੋ ਇਹ ਥੋੜਾ ਦਿੱਕਤ ਹੈ, ਟਾਈਮ ਲੱਗੇਗਾ। ਦੇਖੋ, ਕੋਵਿਡ ਦੇ ਕਰਕੇ ਪੇਰੈਂਟਸ ਨੂੰ ਮਜਬੂਰੀ 'ਚ ਫੋਨ ਦੇਣੇ ਪਏ, ਪਰ ਅੱਜ ਉਹ ਮਜਬੂਰੀ ਖਤਮ ਹੋ ਚੁੱਕੀ ਹੈ। ਤੇ ਸਾਰੇ ਪੇਰੈਂਟਸ ਨੂੰ ਮਿਲ ਕੇ, ਇਵਨ ਸਕੂਲ ਅਥਾਰਟੀਜ਼ ਨੂੰ ਵੀ ਕਹਿਣਾ ਚਾਹੀਦਾ ਹੈ ਕਿ ਜੋ ਪੁਰਾਣੇ ਤਰੀਕੇ ਹੁੰਦੇ ਸੀ, ਡਾਇਰੀ ਤੇ ਹੋਮਵਰਕ ਭੇਜਣਾ, ਉਹੀ ਭੇਜੋ। ਅੱਜ ਸਕੂਲ ਵੀ ਆਪਣੇ ਆਪ ਨੂੰ ਹਾਈ ਟੈਕ ਦਿਖਾਉਣ ਦੇ ਚੱਕਰ 'ਚ ਸਾਰਾ ਹੋਮਵਰਕ ਭੇਜਦੇ ਆ ਫੋਨ ਤੇ, ਜਿਸ ਕਰਕੇ ਬੱਚਾ ਫੋਨ ਨਾਲ ਬੰਨਿਆ ਗਿਆ। ਤੋ ਸੈਕੰਡਲੀ, ਹਰ ਬੱਚੇ ਨੂੰ ਮੈਂ ਜ਼ਰੂਰ ਕਹੂੰਗਾ, ਸਭ ਤੋਂ ਵੱਧ ਆਪਣੇ ਪੇਰੈਂਟਸ ਦਾ ਔਰ ਬੱਚਿਆਂ ਦਾ, ਆਪਣੇ ਪਰਮਾਤਮਾ ਦਾ ਮਾਣ ਕਰੋ, ਜਿਨ੍ਹਾਂ ਨੇ ਸਭ ਕੁਝ ਦਿੱਤਾ ਹੈ। ਪੇਰੈਂਟਸ ਤੋਂ ਉੱਪਰ ਕੋਈ ਨਹੀਂ ਹੈ ਜੀ, ਤਾਂ ਬੱਚਿਆਂ ਨੂੰ ਉਹ ਚੀਜ਼ ਸਮਝ ਨਹੀਂ ਪਾਏਗੀ।
Thank you very much, sir.
Thank you so much ਜੀ, thanks a lot.
Ending.